ਬਹੁਤ ਹੀ ਮੇਰੇ ਸਤਿਕਾਰਯੋਗ ਸ਼ਹਿਰ ਵਾਸੀਓ, ਆਪਾਂ ਸਾਰਿਆਂ ਨੂੰ ਪਤਾ ਕਿ ਨਹਿਰ ਦੇ ਕੋਟਕਪੂਰਾ ਰੋਡ ਦੇ ਉੱਤੇ ਪੁਲ ਜਿਹੜਾ ਬਣ ਰਿਹਾ, ਉਹ ਆਪਾਂ ਹਫ਼ਤੇ ਲਈ ਬੰਦ ਕੀਤਾ ਸੀਗਾ। ਲਗਭਗ ਕੰਮ ਨੇਪਰੇ ਚੜ੍ਹਨ ਵਾਲਾ, ਅੱਜ ਰਾਤ ਤੱਕ ਇਹ ਸ਼ਿਫਟ ਹੋ ਜਾਊਗਾ। ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਪਰੇਸ਼ਾਨੀ ਜਦੋਂ ਵੀ ਕੋਈ ਕੰਮ ਕਰਦੇ ਆ, ਡਿਵੈਲਪਮੈਂਟ ਦੇ ਕੰਮ ਹੁੰਦੇ, ਉਹਦੇ ਚ ਆਉਂਦੀ ਆ, ਆਪਾਂ ਝੱਲੀ ਆ। ਸੋ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਕੱਲ੍ਹ ਦਾ ਦਿਨ ਸਿਰਫ ਮੰਗਿਆ ਤੁਹਾਥੋਂ ਕਿ ਸਾਈਡ ਤੇ ਜਿਹੜੀਆਂ ਸੇਫਟੀ ਐਂਗਲਸ ਵਗੈਰਾ ਲੱਗਣੀਆਂ, ਕੱਲ੍ਹ ਦਿਨੇ ਉਹਨਾਂ ਦਾ ਕੰਮ ਚੱਲੂਗਾ। ਅੱਜ ਰਾਤ ਤੱਕ ਇਹ ਪੁਲ ਸ਼ਿਫਟ ਹੋ ਜਾਊਗਾ। ਤੁਹਾਡਾ ਸਹਿਯੋਗ ਰਿਹਾ, ਤੁਸੀਂ ਪੂਰਨ ਸਹਿਯੋਗ ਦਿੱਤਾ, ਇਸ ਲਈ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਜੋ ਸਾਨੂੰ ਸਹਿਯੋਗ ਦੇ ਰਹੇ ਹੋ, ਆਪਾਂ ਇਸ ਸ਼ਹਿਰ ਨੂੰ ਖੂਬਸੂਰਤ ਬਣਾਉਣ ਲਈ, ਇਸ ਸ਼ਹਿਰ ਦੀ ਡਿਵੈਲਪਮੈਂਟ ਨੂੰ ਜਾਰੀ ਰੱਖਣ ਲਈ ਇਹ ਇੱਦਾਂ ਦਾ ਹੀ ਸਹਿਯੋਗ ਤੁਹਾਥੋਂ ਮੰਗਦੇ ਹਾਂ ਹਮੇਸ਼ਾ ਕਿ ਆਪਾਂ ਜਿੰਨੇ ਆਪਣੇ ਬਚੇ ਹੋਏ ਕੰਮ ਆ, ਉਹਨਾਂ ਨੂੰ ਨੇਪਰੇ ਚਾੜ੍ਹ ਸਕੀਏ। ਸੋ ਇਹ ਤੁਹਾਡੀ ਸੇਵਾ ਦੇ ਵਿੱਚ ਜਲਦੀ ਹੀ ਪੁਲ ਅਸੀਂ ਫਰਵਰੀ ਦੇ ਲਾਸਟ ਤੱਕ ਪਲੈਨਿੰਗ ਆ ਸਾਡੀ ਕਿ ਇਹਨੂੰ ਚਾਲੂ ਕਰ ਦਿੱਤਾ ਜਾਊਗਾ। ਜਿਹੜਾ ਪੁਰਾਣਾ ਪੁਲ ਆ, ਇਹ ਕੱਲ੍ਹ ਸ਼ਾਮ ਤੱਕ ਸਾਡੀ ਕੋਸ਼ਿਸ਼ ਆ ਕਿ ਇਹਨੂੰ ਚਾਲੂ, ਨਹੀਂ ਤਾਂ ਪਰਸੋਂ ਇਹ ਤੁਹਾਡੀ ਸੇਵਾ ਦੇ ਵਿੱਚ ਪਹਿਲਾਂ ਵਾਂਗੂ ਕੋਟਕਪੂਰਾ ਰੋਡ ਹਾਜ਼ਰ ਹੋਊਗੀ, ਤੁਹਾਡੇ ਚੱਲਦੀ ਹੋਊਗੀ। ਸੋ ਸਾਰਿਆਂ ਦਾ ਇੱਦਾਂ ਹੀ ਸਹਿਯੋਗ ਦੇਣ ਲਈ ਅਸੀਂ ਫਿਰ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਔਖੇ ਵੀ ਹੋਏ ਹੋ। ਸੋ ਇਹਦੇ ਲਈ ਮਾਫੀ ਚਾਹੁੰਦੇ ਹਾਂ ਕਿ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਅਸੀਂ ਨਹੀਂ ਚਾਹੁੰਦੇ ਕਿ ਸਾਡੀ ਫਰੀਦਕੋਟ ਵਾਸੀਆਂ ਨੂੰ ਜਾਂ ਸਾਡੇ ਪੰਜਾਬ ਵਾਸੀਆਂ ਨੂੰ ਆਵੇ, ਪਰ ਜਦੋਂ ਡਿਵੈਲਪਮੈਂਟ ਹੁੰਦੀ ਆ, ਨਿੱਕੀਆਂ ਨਿੱਕੀਆਂ ਮੋਟੀਆਂ ਅੜਚਨਾਂ ਆਉਂਦੀਆਂ ਰਹਿੰਦੀਆਂ। ਸੋ ਉਹਨਾਂ ਦੇ ਵਿੱਚ ਵੀ ਤੁਸੀਂ ਸਾਡਾ ਸੰਪੂਰਨ ਸਾਥ ਦਿੱਤਾ, ਉਹਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।